ਦਿਆਨਤਦਾਰ ਆਗੂ, ਸਾਬਕਾ ਮੈਂਬਰ ਪਾਰਲੀਮੈਂਟ ਸਰਦਾਰ ਮਹਿੰਦਰ ਸਿੰਘ ਜੀ ਕੇਪੀ ਸਾਹਿਬ ਤੇ ਮੇਰੇ ਤੋਂ ਪਹਿਲਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਤਜਿੰਦਰ ਸਿੰਘ ਨਿੱਝਰ ਜੀ, ਬਲਵੀਰ ਸਿੰਘ ਤੇਨ ਜੀ, ਬਾਕੀ ਸਾਰੇ ਜਥੇਦਾਰ ਸੁਖਜੀਤ ਸਿੰਘ ਜੌਹਲ ਜੀ ਔਰ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਤਿਕਾਰਯੋਗ ਸਾਰੇ ਆਗੂ ਸਾਹਿਬਾਨ, ਸਾਰਿਆਂ ਨੂੰ ਜੀ ਆਇਆਂ ਨੂੰ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਲੈਕਸ਼ਨਾਂ ਪਹਿਲਾਂ ਵੀ ਆਉਂਦੀਆਂ ਸੀ, ਗਾਂਹ ਵੀ ਆਉਣੀਆਂ, ਵੋਟਾਂ ਪਹਿਲਾਂ ਵੀ ਪੈਂਦੀਆਂ ਸੀ, ਗਾਂਹ ਵੀ ਪੈਣੀਆਂ। ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ ਵੋਟ ਦਾ ਹੱਕ ਲੈ ਕੇ ਦਿੱਤਾ। ਉਹਦੇ ਨਾਲ ਤੁਸੀਂ ਪਿੰਡਾਂ ਦੇ ਪੰਚ ਸਰਪੰਚ ਬਣਾਉਂਦੇ ਹੋ, ਪੰਚਾਇਤਾਂ ਬਣਾਉਂਦੇ ਹੋ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮਐਲਏ, ਐਮਪੀ ਬਣਾਉਂਦੇ ਆ, ਵਿਧਾਨ ਸਭਾ ਬਣਦੀ ਹੈ, ਦੇਸ਼ ਦੀ ਪਾਰਲੀਮੈਂਟ ਬਣਦੀ ਹੈ। ਅੱਜ ਫੇਰ ਦੁਬਾਰਾ ਉਸ ਲੜੀ ਦੇ ਤਹਿਤ ਪਹਿਲੀ ਤਰੀਕ ਨੂੰ ਇਲੈਕਸ਼ਨ ਹੋਣੀ ਹੈ। ਮੇਰੇ ਤੋਂ ਪਹਿਲਾਂ ਨਿੱਝਰ ਸਾਹਿਬ ਵੀ ਤੁਹਾਡੇ ਨਾਲ ਗੱਲ ਵਿਚਾਰ ਸਾਂਝੇ ਕਰਕੇ ਗਏ ਆ। ਇਲੈਕਸ਼ਨ ਦੇ ਵਿੱਚ ਵੋਟ ਪਾਉਣ ਤੋਂ ਪਹਿਲਾਂ ਇਹ ਵਿਚਾਰ ਜ਼ਰੂਰ ਕਰੋ ਵੀ ਜਿਹੜੀਆਂ ਇਹ ਇਲੈਕਸ਼ਨਾਂ ਹੋ ਰਹੀਆਂ ਤੇ ਜਿਹੜੇ ਉਮੀਦਵਾਰ ਖੜੇ ਆ ਔਰ ਜਿਹੜੀ ਪਾਰਟੀ ਵੱਲੋਂ ਖੜੇ ਆ, ਉਹ ਪਾਰਟੀ ਦੀ ਕਾਰਗੁਜ਼ਾਰੀ ਕੀ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾ 10 ਸਾਲ ਪੰਜਾਬ ਦੇ ਵਿੱਚ ਰਾਜ ਰਿਹਾ, 10 ਸਾਲ। ਧਾਰਮਿਕ ਪੱਖ ਤੋਂ ਵਿਰਾਸਤ ਖਾਲਸਾ, ਜੰਗੇ ਸ਼ਹੀਦੀ ਸਮਾਰਕ, ਦਰਬਾਰ ਸਾਹਿਬ ਨੂੰ ਜਾਣ ਵਾਲਾ ਲਾਂਘਾ, ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਇਹ ਸਾਰੇ ਉਸ ਟਾਈਮ ਦੇ ਉੱਤੇ ਬਣੇ। ਭਗਵਾਨ ਵਾਲਮੀਕ ਤੀਰਥ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੀ ਚਰਨ ਛੋਹ ਧਰਤੀ ਖੁਰਾਲਗੜ੍ਹ, ਔਰ ਉਸ ਤੋਂ ਬਾਅਦ ਕਿਸਾਨਾਂ ਦੇ ਲਈ ਮੋਟਰਾਂ ਦੇ ਬਿੱਲ ਮਾਫ, ਸਬਸਿਡੀਆਂ, ਗਰੀਬ ਪਰਿਵਾਰਾਂ ਦੇ ਲਈ ਪੋਸਟ ਮੈਟ੍ਰਿਕ ਸਕਾਲਰਸ਼ਿਪ, ਧੀਆਂ ਨੂੰ ਸਕੂਲ ਜਾਣ ਨੂੰ ਸਾਈਕਲ ਦੀ ਸਹੂਲਤ, ਧੀਆਂ ਨੂੰ ਸ਼ਗਨ ਸਕੀਮ ਦੀ ਸਹੂਲਤ, ਨੀਲੇ ਕਾਰਡਾਂ ਤੇ ਕਣਕ ਦੀ ਸਹੂਲਤ। ਉਹ ਤੋਂ ਬਾਅਦ ਮੈਰੀਟੋਰੀਅਸ ਸਕੂਲ, ਯੂਨੀਵਰਸਿਟੀਆਂ, ਸਪੋਰਟਸ ਕਾਲਜ, ਇਹ ਸਾਰਾ ਕੁਝ ਅਕਾਲੀ ਦਲ ਦੀ ਦੇਣ ਹੈ। ਅਕਾਲੀ ਦਲ ਦੇ ਰਾਜ ਦੇ ਵਿੱਚ ਸਾਰਾ ਕੁਝ ਹੋਇਆ। ਸੰਗਤ ਦਰਸ਼ਨ ਹੁੰਦੇ ਸੀ, ਆ ਹੁਣ ਨਾ 35-40 ਡਿਗਰੀ ਟੈਂਪਰੇਚਰ ਹੈ। ਅੱਜ ਤੱਕ ਤੁਸੀਂ ਦੇਖੋ ਇਤਿਹਾਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕਿਸੇ ਵੀ ਹੋਰ ਦੇਸ਼ ਦੇ ਮੁੱਖ ਮੰਤਰੀ ਨੂੰ ਦੇਖਿਆ ਤੁਸੀਂ ਕਿਤੇ ਸੰਗਤ ਦਰਸ਼ਨ ਕਰਦੇ ਨੂੰ? ਉਹ ਇੱਕੋ ਹੀ ਇੱਕ ਇਦਾਂ ਦੇ ਮੁੱਖ ਮੰਤਰੀ ਸੀ ਜਿਹੜੇ ਸੰਗਤ ਦਰਸ਼ਨ ਕਰਦੇ ਸੀ, ਲੋਕ ਲਾਈਨ ਬਣਾ ਕੇ ਜਾਂਦੇ ਸੀ ਤੇ ਜਿਹੜੀ ਵੀ ਮੁਸ਼ਕਲ ਕੋਈ ਕਹਿੰਦਾ ਸੀ ਉਹਦੀ ਉਹ ਹੱਲ ਕਰ ਦਿੰਦੇ ਸੀਗੇ।
ਤੇ ਉਦੋਂ ਬਾਅਦ ਇਹ ਗੱਲ ਜਿਹੜੀ ਕਾਂਗਰਸ ਨੂੰ ਮਨਜ਼ੂਰ ਨਹੀਂ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਲਿਆਂਦਾ, ਵਿਸ਼ਵਾਸ ਨਹੀਂ ਸੀ ਕਰਦੇ ਲੋਕ, ਫਿਰ ਪਵਿੱਤਰ ਗੁਟਕਾ ਸਾਹਿਬ ਹੱਥ 'ਚ ਫੜਾਇਆ ਤੇ ਪਤਾ ਸਾਰੇ ਪੰਜਾਬੀਆਂ ਨੂੰ, ਚੁਕਾਤੀ ਸਹੁੰ, ਘਰ ਘਰ ਨੌਕਰੀ, ਸਮਾਰਟਫੋਨ, ਉਦੋਂ ਬਾਅਦ ਆ ਜਿਹੜਾ ਪੂਰਨ ਕਰਜ਼ਾ ਮਾਫੀ। ਹੁਣ ਲੱਭੀ ਜਾਓ ਕਿੱਥੇ ਗਏ ਮੋਬਾਈਲ ਫੋਨ ਤੇ ਕਿੱਥੇ ਗਈਆਂ ਘਰ ਘਰ ਨੌਕਰੀਆਂ। ਉਹ ਆਰਾਮ ਨਾਲ 5 ਸਾਲ ਕਦੀ ਪਹਾੜਾਂ 'ਚ ਤੇ ਕਦੀ ਕਿਤੇ ਆਨੰਦ ਲਿਆ ਤੇ ਆਰਾਮ ਨਾਲ ਚਲੇ ਗਏ। ਇੱਥੇ ਨੌਕਰੀਆਂ ਲੱਭੀ ਜਾਂਦੇ ਆ, ਮੋਬਾਈਲ ਫੋਨ ਲੱਭੀ ਜਾਂਦੇ ਆ, ਪੂਰਨ ਕਰਜ਼ਾ ਮਾਫੀ ਲੱਭੀ ਜਾਂਦੇ ਆ। ਫੇਰ ਪੰਜਾਬੀਆਂ ਨੇ ਆ ਦਿੱਲੀ ਵਾਲੇ ਆ ਗਏ, ਇਹਨਾਂ ਨੂੰ ਮੌਕਾ ਦੇ ਦਿੱਤਾ, ਇਹਨਾਂ ਨੂੰ ਮੌਕਾ ਦੇ ਦਿੱਤਾ। ਇਹਨੇ ਕੀ ਕਿਹਾ? ਬੀਬੀਆਂ ਆਈਆਂ ਨਹੀਂ, ਹਜ਼ਾਰ ਹਜ਼ਾਰ ਰੁਪਈਆ। ਤੇ ਹੋਰ ਕੀ ਕਿਹਾ ਇਹਨੇ ਵੀ? ਘਰ ਘਰ ਨੌਕਰੀ ਦੀ ਗੱਲ, ਤਮਾਮ ਗੱਲਾਂ ਕਹੀਆਂ। ਪੰਜਾਬੀ ਬੜੇ ਫਰਾਖ ਦਿਲ ਆ। ਕਿਸੇ ਦੇ ਮਾਮੇ ਨੇ ਫੋਨ ਕੈਨੇਡਾ ਚੋਂ ਕਰਤਾ, ਕਿਸੇ ਦੀ ਭੂਆ ਨੇ ਕਰਤਾ, ਕਿਸੇ ਦੇ ਚਾਚੇ ਨੇ ਕਰਤਾ। ਉਹ ਰਹਿੰਦੇ ਕੈਨੇਡਾ ਆ, ਇੱਥੇ ਵਾਲਿਆਂ ਨੂੰ ਵੋਟਾਂ ਪਵਾ ਕੇ ਹੁਣ 2 ਸਾਲ ਹੋਰ ਕੁੱਟ ਖਾਂਦਿਆਂ ਨੂੰ ਹੋ ਗਏ। ਤੇ ਲੱਭਾ ਕੀ ਆਪਾਂ ਨੂੰ? ਇਹ ਵਿਚਾਰ ਕਰੋ। ਇੱਕ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ punjab ਦਾ, ਜਿਹਦੇ ਨਰਿੰਦਰ ਮੋਦੀ ਆਣ ਕੇ ਪੈਰੀਂ ਹੱਥ ਲਾਉਂਦਾ ਸੀ। ਆ ਦੂਜਾ ਆਪਣੇ ਵਾਲਾ ਇੱਥੇ ਵਾਲਾ ਭੰਡ ਤੇ ਜਾ ਕੇ ਦਿੱਲੀ ਵਾਲੇ ਦੇ ਪੈਰੀਂ ਹੱਥ ਲਾਈ ਜਾਂਦਾ। ਉਹ ਜਿਹੜਾ ਜੇਲ੍ਹ 'ਚ ਹੈ ਉਹਦੇ ਪੈਰੀਂ ਹੱਥ ਲਾਉਂਦਾ ਸੀ, ਤੇ ਕੀ ਸਾਡੇ ਵੀ ਇੱਥੇ ਤੁਰੇ ਹੋਏ ਉੱਧਰਲੇ ਪਾਸੇ ਨੂੰ। ਇਹ ਵਿਚਾਰ ਕਰਨ ਦੀ ਲੋੜ ਹੈ ਬਈ ਇੱਕ ਤੁਹਾਡੀ ਆਪਣੀ ਪਾਰਟੀ ਹੈ। ਦੇਖੋ, ਅਸੀਂ ਹਾਰ ਗਏ, ਹਾਰ ਹੋਵੇ ਜਿੱਤ ਹੋਵੇ, ਹੈਗੇ ਤਾਂ ਤੁਹਾਡੇ ਸੀ ਨਾ ਜੀ। ਇਹਨਾਂ ਨੂੰ ਤੁਸੀਂ ਕਿੱਥੋਂ ਲੱਭੋਗੇ ਜੀ? ਕਿੱਥੋਂ ਆਉਣਗੇ ਤੁਹਾਡੇ ਕੋਲ? ਇਹਦੇ ਲਈ ਆਪਣਾ ਜਿਹੜਾ ਨਾ ਇਹ ਫਰਜ਼ ਵੀ ਬਣਦਾ, ਜ਼ਰੂਰੀ ਵਿਚਾਰ ਕਰਨ ਦੀ ਲੋੜ ਹੈ ਬਈ ਜਿਹੜਾ punjab ਦੇ ਹਿੱਤਾਂ ਦੇ ਲਈ ਕੌਣ ਸੋਚਦਾ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਆਇਆ ਸੀ ਬਿਆਨ, ਉਹ ਕਹਿੰਦੇ ਸੀ, ਤੁਹਾਨੂੰ ਸਾਰਿਆਂ ਨੂੰ ਪਤਾ, ਬੜਾ ਰੌਲਾ ਸੀ ਵੀ ਜੀ ਸਮਝੌਤਾ ਕਰ ਲਓ, ਔਰ ਜੇ ਸਮਝੌਤਾ ਕਰ ਲੈਂਦੇ ਤਾਂ ਹੋ ਸਕਦਾ 13 ਹੀ ਜਿੱਤ ਲੈਂਦੇ। ਪਰ ਉਹਨਾਂ ਨੇ ਇਹ ਗੱਲ ਕਹੀ ਸੀ ਬਈ ਜਿਨ੍ਹਾਂ ਨੇ 650 ਸ਼ਹੀਦ ਕਰਾਤਾ ਕਿਸਾਨ ਉੱਥੇ ਦਿੱਲੀ ਬਾਰਡਰਾਂ ਤੇ, ਜਿਹੜੇ ਬੰਦੀ ਸਿੰਘਾਂ ਨੂੰ ਛੱਡਣ ਲਈ ਤਿਆਰ ਨਹੀਂ, ਉਹਨਾਂ ਦੇ ਨਾਲ ਸਮਝੌਤਾ ਨਹੀਂ ਹੋਣਾ। ਜੇ ਹੋਣਾ ਤਾਂ ਪਹਿਲਾਂ ਸ਼ਰਤਾਂ ਮੰਨੋ, ਉਦੋਂ ਬਾਅਦ ਵਿੱਚ ਉਹ ਗੱਲ ਕਰਾਂਗੇ। ਇਹਦੇ ਲਈ ਦੱਸ ਕੇ ਗਏ ਆ ਹੁਣੇ ਤੇਈ ਸਾਹਿਬ ਆਪਣੀ ਖਾਲਸਾ ਜੀ, ਦੇਖੋ ਪਿੰਡ ਦੀ ਪੰਚ ਹੀ ਨਹੀਂ ਛੱਡਦਾ, ਦੇਸ਼ ਦੀ ਵਜ਼ੀਰੀ ਛੱਡਣੀ ਔਰ ਉਹ ਵੀ 5-4 ਸਾਲ ਦਾ ਟਰਮ ਰਹਿੰਦੀ ਹੋਵੇ ਔਰ ਉਹ ਸਰਕਾਰ ਨੂੰ ਛੱਡਣਾ, ਇਹ ਜਿਹੜਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੈ। ਇਹ ਅਕਾਲੀ ਦਲ ਸੀ ਜਿਹੜਾ ਕਰ ਗਿਆ। ਆਹ ਹਰਿਆਣੇ ਦੇ ਵਿੱਚ ਵੀ ਚੌਟਾਲਿਆਂ ਦਾ ਰਾਜ ਸੀਗਾ, ਉਹਨਾਂ ਨੇ ਛੱਡਿਆ ਨਹੀਂ ਛੱਡਿਆ, ਉਹ ਰਾਜ 5 ਸਾਲ ਉਹਨੇ ਭੋਗੇ ਆ। ਇਹ ਲਈ ਤੁਹਾਨੂੰ ਬੇਨਤੀ ਕਰਨੀ ਹੈ ਬਈ ਆਪਾਂ ਜਿਹੜਾ ਇਹ ਵਿਚਾਰ ਜ਼ਰੂਰ ਕਰੀਏ ਵੀ ਜਿਹੜਾ ਝੂਠ ਬੋਲ ਕੇ ਕਾਂਗਰਸ ਨੇ ਗਵਰਨਮੈਂਟ ਬਣਾਈ ਸੀ, ਉਦੋਂ ਬਾਅਦ ਝੂਠ ਬੋਲ ਕੇ ਹੁਣ ਦਿੱਲੀ ਵਾਲੇ ਨੇ ਬਣਾਈ ਆ। ਇਹ ਲਈ ਵਿਚਾਰ ਕਰੀਏ। ਪਹਿਲਾਂ ਨਾ ਜਦੋਂ ਭੰਡ ਆਉਂਦੇ ਸੀ ਪਿੰਡਾਂ ਦੇ ਵਿੱਚ ਤਾਂ ਆਪਾਂ ਇੱਕ ਇੱਕ ਰੁਪਈਆ ਦਿੰਦੇ ਸੀ। ਐਤਕੀ ਉਹ ਫੇਰ ਭੰਡਾਂ ਵਾਲਾ ਕੰਮ ਆ ਗਿਆ, ਆਪਾਂ ਇੱਕ ਇੱਕ ਵੋਟ ਦੇ ਕੇ ਮੁੱਖ ਮੰਤਰੀ ਬਣ ਕੇ ਬਹਿ ਗਿਆ। ਹੁਣ ਲੱਭੀ ਜਾਓ ਜੀ ਰਲ।
ਇਹ ਲਈ ਵਿਚਾਰ ਕਰੀਏ ਵੀ ਕਿਹੜੀ ਸਰਕਾਰ ਚੰਗੀ ਸੀ। ਉਹ ਬਾਪੂ ਬਾਦਲ ਨਹੀਂ ਸੀ ਚੰਗਾ, ਜਿਹੜਾ ਤੀਰਥ ਯਾਤਰਾ ਸਕੀਮ ਵੀ ਚੱਲਦੀ ਸੀ, ਜਿਨ੍ਹਾਂ ਕੋਲ ਨਹੀਂ ਵੀ ਸੀ ਹੁੰਦਾ ਕਿਰਾਇਆ, ਉਹ ਵੀ ਤੀਰਥ ਯਾਤਰਾ ਸਕੀਮ ਰਾਹੀਂ ਚਾਹੇ ਕਿਸੇ ਵੀ ਧਾਰਮਿਕ ਸਥਾਨ ਤੇ ਜਾਣਾ ਚਾਹੁੰਦਾ ਸੀ, ਉਹ ਉੱਥੇ ਦਰਸ਼ਨ ਕਰਨ ਜਾ ਸਕਦਾ ਸੀ ਤੇ ਡਿਵੈਲਪਮੈਂਟ ਵੀ ਹੁੰਦੀ ਸੀ। ਹਲਕਾ ਛੱਡ ਦਈਏ ਸਾਰਾ punjab, ਮੈਂ ਇਕੱਲੇ ਜੇ ਫਿਲੌਰ ਦੀ ਗੱਲ ਕਰਾਂ, ਦੋ ਹਸਪਤਾਲ ਆ ਫਿਲੌਰ 'ਚ, ਇੱਕ ਗੁਰਾਇਆਂ 'ਚ, ਇੱਕ ਫਿਲੌਰ 'ਚ, ਉਹ ਅਕਾਲੀ ਦਲ ਦੀ ਦੇਣ ਹੈ। ਦੋ ਤਹਿਸੀਲਾਂ, ਇੱਕ ਗੁਰਾਇਆਂ ਦੀ, ਇੱਕ ਫਿਲੌਰ ਦੀ, ਉਹ ਅਕਾਲੀ ਦਲ ਦੀ ਦੇਣ ਹੈ। ਦੋ ਪੁਲਿਸ ਸਟੇਸ਼ਨ ਹੈ ਫਿਲੌਰ ਗੁਰਾਇਆਂ ਦੇ, ਉਹ ਅਕਾਲੀ ਦਲ ਦੀ ਦੇਣ ਹੈ। ਦਾਣਾ ਮੰਡੀਆਂ ਫੋਕਲ ਪੁਆਇੰਟ, ਉਹ ਅਕਾਲੀ ਦਲ ਦੀ ਦੇਣ ਹੈ। ਤੇਂਗ ਦੇ ਵਿੱਚ ਡਿਗਰੀ ਕਾਲਜ, ਉਹ ਅਕਾਲੀ ਦਲ ਦੀ ਦੇਣ ਹੈ। ਡਰਾਈਵਿੰਗ ਟੈਸਟਿੰਗ ਸੈਂਟਰ, ਉਹ ਅਕਾਲੀ ਦਲ ਦੀ ਦੇਣ ਹੈ। ਇੱਕ ਵੀ ਕੰਮ ਤੁਸੀਂ ਆ ਕਾਂਗਰਸੀਆਂ ਦਾ, ਇੱਕ ਵੀ ਕੰਮ ਤੁਸੀਂ ਜਿਹੜਾ 2 ਸਾਲ ਦੇ ਵਿੱਚ ਇਨਕਲਾਬੀਆਂ ਦਾ ਦੱਸ ਦਿਓ, ਇੱਕ ਵੀ ਕੰਮ। ਆ ਜਿਹੜੇ ਮੈਂ ਕੰਮ ਕਹੇ ਆ, ਇਹ ਮੈਂ ਤੱਥਾਂ ਦੇ ਆਧਾਰ ਤੇ ਕਹਿੰਦਾ, ਗੁੜਾ ਸਾਹਿਬ ਬਣਾ ਰਹੇ ਆ, ਇਹ ਸਾਰੇ ਸੁਣਦੇ ਵੀ ਹੋਣੇ ਆ। ਔਰ ਉਹ ਤੋਂ ਬਾਅਦ 100 ਕਰੋੜ ਦੇ ਕਰੀਬ ਰੁਪਈਆ ਲਿਆ ਕੇ ਹਲਕੇ ਦੀ ਡਿਵੈਲਪਮੈਂਟ ਲਈ ਦਿੱਤਾ, 100 ਕਰੋੜ। 1 ਰੁਪਈਆ ਵੀ ਕਿਸੇ ਨੂੰ ਇਹ ਨਹੀਂ ਕਿਹਾ ਵੀ ਕੋਈ ਇੰਟਰਲੋਕਿੰਗ ਦੇ ਵਿੱਚ ਜਾਂ ਹੋਰ ਕੁਝ ਕਰ ਲਓ। ਆ 5 ਸਾਲ ਰਹਿ ਕੇ ਗਈ ਹੈ ਸਰਕਾਰ, ਤੇ ਸਾਰਿਆਂ ਨੂੰ ਪਤਾ ਹੈ, ਜਿਹੜੇ ਕਾਂਗਰਸੀ ਸਰਪੰਚ ਉਹ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਵੀ ਉਹਨਾਂ ਦੇ ਇੰਟਰਲੋਕਿੰਗ ਦੇ ਵਿੱਚੋਂ ਵੀ ਜਿਹੜਾ ਉਹ ਖਾਧਾ। ਇਹਦੇ ਲਈ ਵਿਚਾਰ ਜ਼ਰੂਰ ਕਰੀਏ ਵੀ ਕਿਹੜੀ ਪਾਰਟੀ punjab ਦੇ ਹਿੱਤ ਦੀ ਹੈ, ਕਿਹੜੀ ਸਾਰਿਆਂ ਨੂੰ ਇੱਥੋਂ ਵੇਚ ਕੇ ਦਿੱਲੀ ਜਾ ਕੇ ਗੱਲ ਕਰਦੀ ਹੈ। ਤੁਸੀਂ ਆਪਣੇ ਆਪ ਨੂੰ ਪਿੱਛੇ ਲੈ ਜਾਓ, ਜਦੋਂ ਅੰਨਾ ਹਜ਼ਾਰੇ ਦੇ ਅੰਦੋਲਨ ਤੋਂ ਬਾਅਦ ਇਹ ਕੇਜਰੀਵਾਲ ਜੀ ਨੇ ਸ਼ੁਰੂ ਕੀਤਾ ਕੰਮ, ਲੋਕ ਬਾਕੀ ਪਾਰਟੀਆਂ ਆਪਣੇ ਉਮੀਦਵਾਰਾਂ ਦੀ ਲਿਸਟ ਜਾਰੀ ਕਰਦੀਆਂ ਸੀ ਕਿ ਫਲਾਨੀ ਜਗ੍ਹਾ ਤੋਂ ਆਹ ਉਮੀਦਵਾਰ, ਫਲਾਨੀ ਜਗ੍ਹਾ ਤੋਂ ਆਹ, ਫਲਾਨੀ ਜਗ੍ਹਾ ਤੋਂ ਆਹ। ਤੇ ਦਿੱਲੀ ਵਾਲੇ ਨੇ ਇਹਨਾਂ ਨੇ ਕੀ ਕੀਤਾ ਸੀ ਕਿ ਫਲਾਨਾ ਇੰਨੇ ਦਾ ਭ੍ਰਿਸ਼ਟਾਚਾਰੀ, ਆਹ ਫਲਾਨੀ ਸ਼ੀਲਾ ਦੀਕਸ਼ਿਤ ਇਹ ਭ੍ਰਿਸ਼ਟਾਚਾਰੀ, ਆਹ ਫਲਾਨਾ ਆਹ ਭ੍ਰਿਸ਼ਟਾਚਾਰੀ। ਇਹ ਜਿਹੜੇ ਸਾਰਿਆਂ ਨੂੰ ਸਰਟੀਫਿਕੇਟ ਦਿੰਦੇ ਸੀ ਨਾ, ਸਾਰਿਆਂ ਨੂੰ ਸਰਟੀਫਿਕੇਟ ਦਿੰਦੇ ਫਿਰਦੇ ਸੀ, ਵੰਡਦੇ ਫਿਰਦੇ ਸੀ। ਅੱਜ ਸਾਰੀ ਕੈਬਨਿਟ ਵਿੱਚੇ ਮੁੱਖ ਮੰਤਰੀ ਤਿਹਾੜ ਜੇਲ੍ਹ 'ਚ ਬੈਠਾ। ਇਹ ਜਿਹੜੇ ਸਾਰਿਆਂ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਦਿੰਦੇ ਸੀ ਨਾ, ਆਪ ਤਿਹਾੜ ਜੇਲ੍ਹ 'ਚ ਬੈਠੇ ਆ। ਇਹ ਲਈ ਆਪਾਂ ਵਿਚਾਰ ਜ਼ਰੂਰ ਕਰੀਏ ਵੀ ਕਿਹੜੀ punjab ਦੇ ਹਿੱਤ ਦੀ ਪਾਰਟੀ ਹੈ, ਕਿਹੜੀ ਇੱਥੋਂ ਵੇਚ ਕੇ ਦਿੱਲੀ ਵਾਲਿਆਂ ਦਾ ਜਿਹੜਾ ਢਿੱਡ ਭਰਦੀ ਹੈ, ਇਹ ਜ਼ਰੂਰ ਆਪਾਂ ਸੋਚੀਏ। ਪਾਰਟੀ ਨੂੰ ਬਹੁਤ ਹੀ ਇਮਾਨਦਾਰ ਦਿਆਨਤਦਾਰ ਆਗੂ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਮਿਲੇ ਆ। ਕੋਈ ਵੀ ਬੰਦਾ ਪੂਰੇ punjab ਦੇ ਵਿੱਚੋਂ ਇਹ ਗੱਲ ਨਹੀਂ ਕਹਿ ਸਕਦਾ ਵੀ ਅਸੀਂ ਕੇਪੀ ਸਾਹਿਬ ਕੋਲ ਗਏ ਸੀ ਜਾਂ ਉਹਨਾਂ ਨੇ ਸਾਡੀ ਸੁਣੀ ਨਹੀਂ ਜਾਂ ਉਹਨਾਂ ਨੇ ਕੋਈ ਸਾਡੀ ਬਾਂਹ ਨਹੀਂ ਫੜੀ। ਕੋਈ ਪੰਚ ਬਣ ਜਵੇ, ਸਰਪੰਚ ਬਣ ਜਵੇ, ਕਿਸੇ ਅਹੁਦੇ ਤੇ ਚਲੇ ਜਾਵੇ, 5 ਸਾਲਾਂ ਬਾਅਦ ਲੋਕ ਉਹ ਤੇ ਦੂਸ਼ਣਬਾਜ਼ੀ ਲਾਉਣ ਲੱਗ ਪੈਂਦੇ ਆ। 40-50 ਸਾਲ ਦਾ ਅਰਸਾ ਬੇਦਾਗ ਸਿਆਸਤ ਦੇ ਵਿੱਚ ਰਹਿਣਾ, ਇਹ ਹਰੇਕ ਦੇ ਵੱਸ ਦਾ ਰੋਗ ਨਹੀਂ ਹੈ। ਔਰ ਕੇਪੀ ਸਾਹਿਬ ਦੀ ਆਪਣੀ ਜ਼ਿੰਦਗੀ ਜਿਹੜੀ ਸਾਰੀ ਹੈ, ਸਾਰੀ ਦੁਨੀਆ ਨੂੰ ਪਤਾ, ਸਾਰੇ ਲੋਕਾਂ ਨੂੰ ਪਤਾ ਹੈ। ਐਮਪੀ ਵੀ ਬਣੇ, ਵਜ਼ੀਰ ਵੀ ਬਣੇ, ਪਰ ਬੇਦਾਗ ਰਹਿ ਕੇ ਲੋਕਾਂ ਦੀ ਸੇਵਾ ਕੀਤੀ ਹੈ। ਸੋ ਉਹਨਾਂ ਨੇ ਇਹ ਫੈਸਲਾ ਲਿਆ ਵੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਉਹ ਪਾਰਟੀ ਦੇ ਵਿੱਚ ਆਏ ਆ, ਆਪਾਂ ਨੂੰ ਅਕਾਲੀ ਦਲ ਨੇ ਉਹਨਾਂ ਨੂੰ ਉਮੀਦਵਾਰ ਬਣਾ ਕੇ ਭੇਜਿਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜੇ ਤਾਂ 5 ਸਾਲ ਜੋ ਕੈਪਟਨ ਨੇ ਕਿਹਾ ਸੀ ਉਹ ਹੋ ਗਿਆ ਸੀ, ਫਿਰ ਉਹ ਹੱਕਦਾਰ ਹੈ। ਜੇ 2 ਸਾਲ ਆ ਜਿਹੜੇ ਇਨਕਲਾਬੀਆਂ ਨੇ ਕਿਹਾ ਸੀ, ਜੇ ਉਹ ਹੋ ਗਿਆ, ਫਿਰ ਉਹ ਹੱਕਦਾਰ ਹੈ। ਜੇ ਨਹੀਂ, ਤਾਂ ਫਿਰ ਉਹ ਬਾਪੂ ਬਾਦਲ ਮਾੜਾ ਜਿਹੜਾ 40 ਡਿਗਰੀ ਟੈਂਪਰੇਚਰ ਸੰਗਤ ਦਰਸ਼ਨ ਕਰਕੇ ਸਾਰਾ ਕੁਝ ਦਿੰਦਾ ਸੀ, ਫਿਰ ਉਹੀ ਦੁਬਾਰਾ ਆਪਣੇ ਜਿਹੜੇ ਦੁਬਾਰਾ ਸਰਕਾਰ ਜਿਹੜੀ ਉਹ ਆਪਾਂ ਲੈ ਕੇ ਆਈਏ। ਸੋ ਮੇਰੀ ਤੁਹਾਨੂੰ ਬੇਨਤੀ ਆ ਵੀ ਆਪਾਂ ਬਹੁਤ ਹੀ ਸਤਿਕਾਰਯੋਗ, ਇਮਾਨਦਾਰ, ਬੇਦਾਗ ਸ਼ਖਸੀਅਤ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਇੱਥੋਂ ਜਿਤਾ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਪਾਰਲੀਮੈਂਟ ਦੇ ਵਿੱਚ ਭੇਜੀਏ, ਜਿੱਥੇ ਉਹ ਆਪਣੇ ਹੱਕਾਂ ਦੀ ਗੱਲ ਕਰ ਸਕਣ, ਆਪਣੇ ਹਲਕੇ ਦੀ ਗੱਲ ਕਰ ਸਕਣ, ਤਾਂ ਕਿ ਜਿਹੜਾ ਆਪਣੇ ਹਲਕੇ ਦੀ ਨੁਹਾਰ ਬਦਲੀ ਜਾ ਸਕੇ। ਇੱਕ ਆਏ ਉਹ ਚੰਨੀ ਜੀ, 120 ਕਿਲੋਮੀਟਰ ਤੋਂ, ਕਹਿੰਦੇ ਸੇਵਾ ਕਰਨ ਆਇਆ 120 ਕਿਲੋਮੀਟਰ ਤੇ। ਤੁਸੀਂ ਸਾਰੇ ਸਿਆਣੇ ਆ ਵੀ ਭਾਈ, ਜੇ ਸੇਵਾ ਕਰਨੀ, ਜਿੱਥੇ ਤੂੰ ਪੈਦਾ ਹੋਇਆ, ਜਿੱਥੇ ਰਹਿੰਦਾ, ਉੱਥੇ ਕਰ ਲਾ। 120 ਕਿਲੋਮੀਟਰ ਜਾ ਕੇ ਜ਼ਰੂਰ ਕਰਨੀ ਆ? ਕਿਸੇ ਨੇ ਮੋਹਰ ਵੀ ਲਵਾਉਣੀ ਹੋਊਗੀ, ਪਹਿਲਾਂ 120 ਕਿਲੋਮੀਟਰ ਤੇ ਜਾਵਾਂਗੇ। ਇਹ ਲਈ ਵਿਚਾਰ ਕਰਿਓ ਤੁਸੀਂ, ਇਹ ਜ਼ਰੂਰ ਸੋਚਿਓ ਬਈ ਆਪਣਾ ਜਿਹੜਾ ਫਾਇਦੇ ਦੀ ਸਰਕਾਰ ਜਿਹੜੀ ਹੈ ਉਹ ਕਿਹੜੀ ਹੈ, ਕਿਹੜੀ ਪਾਰਟੀ ਹੈ, ਕਿਹਦੇ ਨਾਲ ਜਿਹੜਾ ਹੈਗਾ ਆਪਾਂ ਜੁੜ ਕੇ, ਕਿਹਨੂੰ ਤਕੜੇ ਕਰਕੇ ਆਪਾਂ ਆਪਣੇ ਹੱਕ ਲੈ ਸਕਦੇ ਹਾਂ। ਸਾਰਿਆਂ ਨੇ, ਕਿਉਂਕਿ ਤੂੜੀਆਂ ਵੀ ਬਣਦੀਆਂ ਆ, ਗਰਮੀ ਦਾ ਵੀ ਮੌਸਮ ਹੈ, ਤੁਸੀਂ ਸਾਰਿਆਂ ਨੇ ਟਾਈਮ ਕੱਢਿਆ, ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।